ਬੀਤੇ ਦਿਨ ਐਲਾਨ ਕੀਤਾ ਗਿਆ ਹੈ ਕਿ ਭਾਰਤੀ ਕ੍ਰਿਕਟ ਟੀਮ 15 ਖਿਡਾਰੀਆਂ ਦੇ ਨਾਲ ਵਿਸ਼ਵ ਕੱਪ ਖੇਡਣ ਲਈ ਜਾਵੇਗੀ। ਵੈਸਟ ਇੰਡੀਜ਼ ਅਤੇ ਅਮਰੀਕਾ ਦੀ ਸਾਂਝੀ ਮੇਜ਼ਬਾਨੀ 'ਚ ਹੋਣ ਵਾਲੇ T20 ਵਿਸ਼ਵ ਕੱਪ ਦੇ ਲਈ ਟੀਮ ਇੰਡੀਆ 21 ਮਈ ਨੂੰ ਅਮਰੀਕਾ ਲਈ ਰਵਾਨਾ ਹੋਵੇਗੀ। 1 ਤੋਂ 29 ਜੂਨ ਤੱਕ ਹੋਣ ਵਾਲੇ T20 ਵਿਸ਼ਵ ਕੱਪ 'ਚ ਭਾਰਤੀ ਟੀਮ ਆਪਣਾ ਪਹਿਲਾ ਮੈਚ 5 ਜੂਨ ਨੂੰ ਆਇਰਲੈਂਡ ਦੇ ਖਿਲਾਫ ਖੇਡੇਗੀ। ਇਹ ਮੈਚ ਅਮਰੀਕਾ ਦੇ ਵਿੱਚ ਖੇਡਿਆ ਜਾਵੇਗਾ, ਪਰ ਸ਼ੁਭਮਨ ਗਿੱਲ, KL Rahul ਅਤੇ ਰਿੰਕੂ ਸਿੰਘ ਵਰਗੇ ਕੁਝ ਹੋਰ ਸਟਾਰ ਖਿਡਾਰੀਆਂ ਨੂੰ ਬਾਹਰ ਕਰ ਦਿੱਤਾ ਗਿਆ ਹੈ। ਪਰ 6 ਖਿਡਾਰੀ ਅਜਿਹੇ ਨੇ ਜੋ ਪਹਿਲੀ ਵਾਰ T20 ਵਿਸ਼ਵ ਕੱਪ ਖੇਡਣਗੇ। ਖੱਬੇ ਹੱਥ ਦੇ ਨੌਜਵਾਨ ਅਤੇ ਸਲਾਮੀ ਬੱਲੇਬਾਜ਼ ਯਸ਼ਸਵੀ ਜੈਸਵਾਲ ਨੇ ਭਾਰਤ ਦੇ ਲਈ ਤਿੰਨੋਂ ਫਾਰਮੈਟਾਂ ਦੇ ਵਿੱਚ ਚੰਗਾ ਪ੍ਰਦਰਸ਼ਨ ਕੀਤਾ ਹੈ। ਉਹ ਟੈਸਟ 'ਚ ਪਹਿਲੀ ਪਸੰਦ ਦਾ ਸਲਾਮੀ ਬੱਲੇਬਾਜ਼ ਹੈ। ਉਹਨਾਂ ਨੂੰ T20 ਵਿਸ਼ਵ ਕੱਪ 'ਚ ਸ਼ੁਭਮਨ ਗਿੱਲ ਤੋਂ ਪਹਿਲ ਮਿਲੀ ਹੈ। ਜੈਸਵਾਲ, ਜਿਸ ਨੇ ਅਗਸਤ 2023 ਦੇ ਵਿੱਚ ਵੈਸਟ ਇੰਡੀਜ਼ ਦੇ ਵਿਰੁੱਧ ਆਪਣਾ ਡੈਬਿਊ ਕੀਤਾ ਸੀ, ਨੇ ਹੁਣ ਤੱਕ 17 T20 ਅੰਤਰਰਾਸ਼ਟਰੀ ਮੈਚ ਖੇਡੇ। ਇਸ ਦੌਰਾਨ ਉਹਨਾਂ ਨੇ ਇੱਕ ਸੈਂਕੜਾ ਅਤੇ ਚਾਰ ਅਰਧ ਸੈਂਕੜੇ ਦੀ ਮਦਦ ਨਾਲ 502 ਦੌੜਾਂ ਬਣਾਈਆਂ, ਜਿਸ ਦੇ ਵਿੱਚ ਉਹਨਾਂ ਦਾ ਸਟ੍ਰਾਈਕ ਰੇਟ 161.43 ਰਿਹਾ ਹੈ। IPL ਦਾ ਇਹ ਸੀਜ਼ਨ ਜੈਸਵਾਲ ਦੇ ਲਈ ਚੰਗਾ ਰਿਹਾ ਹੈ। ਜੈਸਵਾਲ ਪਹਿਲੀ ਵਾਰ ਵਿਸ਼ਵ ਕੱਪ ਖੇਡਣ ਜਾ ਰਹੇ ਨੇ। ਕਿਸੇ ਵੀ ਫਾਰਮੈਟ ਦੇ ਵਿੱਚ ਇਹ ਉਹਨਾਂ ਦਾ ਪਹਿਲਾ ਵਿਸ਼ਵ ਕੱਪ ਹੋਵੇਗਾ। ਅੱਗੇ ਨਾਮ ਆਉਂਦਾ ਹੈ ਸ਼ਿਵਮ ਦੁਬੇ ਦਾ। ਆਲਰਾਊਂਡਰ ਸ਼ਿਵਮ ਦੁਬੇ ਦਾ ਬੱਲਾ ਇਹਨਾਂ ਦਿਨੀਂ IPL 'ਚ ਕਾਫੀ ਦੌੜਾਂ ਬਣਾ ਰਿਹਾ ਹੈ। ਸ਼ਿਵਮ ਪਿਛਲੇ ਦੋ IPL ਸੀਜ਼ਨਾਂ ਤੋਂ CSK ਦੇ ਲਈ ਚੰਗਾ ਪ੍ਰਦਰਸ਼ਨ ਕਰ ਰਹੇ ਨੇ। 2019 ਦੇ ਵਿੱਚ T20 ਅੰਤਰਰਾਸ਼ਟਰੀ ਕ੍ਰਿਕਟ ਦੇ ਵਿੱਚ ਡੈਬਿਊ ਕਰਨ ਵਾਲੇ ਸ਼ਿਵਮ ਨੂੰ ਪਹਿਲੀ ਵਾਰ T20 ਵਿਸ਼ਵ ਕੱਪ ਟੀਮ ਦੇ ਵਿੱਚ ਸ਼ਾਮਲ ਕੀਤਾ ਗਿਆ ਹੈ। ਸ਼ਿਵਮ ਨੇ ਭਾਰਤ ਦੇ ਲਈ 21 T20 ਮੈਚਾਂ ਦੀਆਂ 14 ਪਾਰੀਆਂ ਦੇ ਵਿੱਚ 145.26 ਦੀ ਸਟ੍ਰਾਈਕ ਰੇਟ ਦੇ ਨਾਲ 276 ਦੌੜਾਂ ਬਣਾਈਆਂ, ਜਿਸ ਦੇ ਵਿੱਚ ਤਿੰਨ ਅਰਧ ਸੈਂਕੜੇ ਸ਼ਾਮਲ ਨੇ। ਉਹਨਾਂ ਨੇ ਉੱਥੇ ਹੀ ਆਪਣੀ ਮੱਧਮ ਤੇਜ਼ ਗੇਂਦਬਾਜ਼ੀ ਦੇ ਨਾਲ 8 ਵਿਕਟਾਂ ਵੀ ਲਈਆਂ। ਅੱਗੇ ਗੱਲ ਕਰੀਏ ਤਾਂ ਨਾਮ ਆਉਂਦਾ ਹੈ ਸੰਜੂ ਸੈਮਸਨ ਦਾ। ਸੰਜੂ ਸੈਮਸਨ ਨੂੰ IPL ਦੇ ਸੀਜ਼ਨ 'ਚ ਸ਼ਾਨਦਾਰ ਪ੍ਰਦਰਸ਼ਨ ਦਾ ਇਨਾਮ ਦਿੱਤਾ ਗਿਆ ਹੈ। ਰਾਜਸਥਾਨ ਰਾਇਲਸ ਦੇ ਕਪਤਾਨ ਸੰਜੂ ਸੈਮਸਨ ਵਿਸ਼ਵ ਕੱਪ ਟੀਮ ਦੇ ਵਿੱਚ ਸ਼ਾਮਲ ਕੀਤੇ ਜਾਣ ਦੇ ਹੱਕਦਾਰ ਵੀ ਸਨ। ਪਿਛਲੇ ਕੁਝ ਸਮੇਂ ਤੋਂ ਦਿਨੇਸ਼ ਕਾਰਤਿਕ ਦੇ ਕਾਰਨ ਜਗ੍ਹਾ ਆਪਣੀ ਟੀਮ ਦੇ ਵਿੱਚੋਂ ਨਹੀਂ ਬਣਾ ਪਾਏ, ਪਰ ਮੌਜੂਦਾ IPL ਦੇ ਵਿੱਚ 161 ਦੀ ਸਟ੍ਰਾਈਕ ਰੇਟ ਨਾਲ 385 ਦੌੜਾਂ ਬਣਾਉਣ ਵਾਲੇ ਸੰਜੂ ਨੂੰ ਇਸ ਵਾਰ ਚੋਣਕਾਰਾਂ ਨੇ ਨਜ਼ਰਅੰਦਾਜ਼ ਨਹੀਂ ਕੀਤਾ ਅਤੇ ਸੰਜੂ ਪਹਿਲੀ ਵਾਰ ਵਿਸ਼ਵ ਕੱਪ ਦੇ ਵਿੱਚ ਖੇਡਣਗੇ। ਉਧਰ ਤੇਜ਼ ਗੇਂਦਬਾਜ਼ ਮੁਹੰਮਦ ਸਿਰਾਜ ਪਿਛਲੇ ਵਨਡੇ ਵਿਸ਼ਵ ਕੱਪ 'ਚ ਭਾਰਤੀ ਟੀਮ ਦਾ ਹਿੱਸਾ ਸਨ। ਹਾਲਾਂਕਿ ਉਹ ਪਹਿਲੀ ਵਾਰ T20 ਵਿਸ਼ਵ ਕੱਪ ਖੇਡਦੇ ਨਜ਼ਰ ਆਉਣਗੇ। ਹੁਣ ਤੱਕ ਉਹਨਾਂ 10 T20 ਅੰਤਰਰਾਸ਼ਟਰੀ ਮੈਚ ਖੇਡੇ ਨੇ, ਜਿਸ 'ਚ ਉਹਨਾਂ ਨੇ 12 ਵਿਕਟਾਂ ਆਪਣੇ ਨਾਂ ਕੀਤੀਆਂ। ਇਸ IPL season ਦੇ ਵਿੱਚ RCB ਦੇ ਲਈ ਖੇਡਦੇ ਹੋਏ ਸਿਰਾਜ ਦਾ ਪ੍ਰਦਰਸ਼ਨ ਕੁਝ ਖਾਸ ਨਹੀਂ ਰਿਹਾ। ਅਜਿਹੇ 'ਚ ਉਸਦੇ T20 ਵਿਸ਼ਵ ਕੱਪ ਟੀਮ 'ਚ ਸ਼ਾਮਲ ਕੀਤੇ ਜਾਣ ਤੇ ਸ਼ੱਕ ਸੀ, ਪਰ ਉਹਨਾਂ ਨੂੰ ਹੁਣ ਚੋਣਕਾਰਾਂ ਦੇ ਵੱਲੋਂ ਉਹਨਾਂ ਤੇ ਭਰੋਸਾ ਜਤਾਇਆ ਗਿਆ ਹੈ।
ਅੱਗੇ ਵਧੀਏ ਤਾਂ ਨਾਮ ਆਉਂਦਾ ਤਜਰਬੇਕਾਰ ਲੈਗ ਸਪਿਨਰ ਯੁਜ਼ਵੇਂਦਰ ਚਾਹਲ ਦਾ, ਜਿਨ੍ਹਾਂ ਨੇ 2016 ਦੇ ਵਿੱਚ T20 ਅੰਤਰਰਾਸ਼ਟਰੀ ਕ੍ਰਿਕਟ ਦੇ ਵਿੱਚ ਡੈਬਿਊ ਕੀਤਾ ਸੀ, ਪਰ ਹੁਣ ਤੱਕ ਉਹ ਇਸ ਫਾਰਮੈਟ ਦੇ ਵਿਸ਼ਵ ਕੱਪ ਦੇ ਵਿੱਚ ਨਹੀਂ ਖੇਡ ਸਕੇ। ਉਹਨਾਂ ਨੂੰ 2021 ਅਤੇ 2022 T20 ਵਿਸ਼ਵ ਕੱਪ ਟੀਮ 'ਚ ਜ਼ਰੂਰ ਸ਼ਾਮਲ ਕੀਤਾ ਗਿਆ ਸੀ, ਪਰ ਉਹਨਾਂ ਨੂੰ ਖੇਡਣ ਦਾ ਮੌਕਾ ਨਹੀਂ ਮਿਲਿਆ। ਉਹ IPL 2024 'ਚ ਸ਼ਾਨਦਾਰ ਫਾਰਮ 'ਚ ਨਜ਼ਰ ਆ ਰਹੇ ਨੇ। ਉਹਨਾਂ ਨੇ ਰਾਜਸਥਾਨ ਰਾਇਲਸ ਲਈ ਖੇਡਦੇ ਹੋਏ 13 ਵਿਕਟਾਂ ਲਈਆਂ। ਇਸ ਵਾਰ ਉਹਨਾਂ ਦਾ T20 ਵਿਸ਼ਵ ਕੱਪ ਦੇ ਪਲੇਇੰਗ 11 ਦੇ ਵਿੱਚ ਸ਼ਾਮਲ ਹੋਣਾ ਵੀ ਹੁਣ ਯਕੀਨੀ ਹੈ। ਉਧਰ ਅੱਗੇ ਨਾਮ ਆਉਂਦਾ ਹੈ ਕੁਲਦੀਪ ਯਾਦਵ ਦਾ। ਚਾਈਨਾਮੈਨ ਸਪਿਨਰ ਕੁਲਦੀਪ ਯਾਦਵ ਦੀ ਪਹਿਲੀ ਵਾਰ T20 ਵਿਸ਼ਵ ਕੱਪ ਖੇਡਦੇ ਨਜ਼ਰ ਆਉਣਗੇ। ਕੁਲਦੀਪ ਇਸ ਸਮੇਂ ਦਿੱਲੀ ਕੈਪੀਟਲਸ ਦੇ ਲਈ IPL ਦੇ ਵਿੱਚ ਚੰਗੀ ਗੇਂਦਬਾਜ਼ੀ ਕਰ ਰਹੇ ਨੇ। ਉਹਨਾਂ 8 ਮੈਚਾਂ 'ਚ 12 ਵਿਕਟਾਂ ਲਈਆਂ। 29 ਸਾਲਾ ਕੁਲਦੀਪ ਨੇ 35 T20 ਅੰਤਰਰਾਸ਼ਟਰੀ ਮੈਚਾਂ 'ਚ 59 ਵਿਕਟਾਂ ਲਈਆਂ ਨੇ। ਇਸ ਵਾਰ ਕੁਲਚਾ ਦੇ ਨਾਂ ਦੇ ਨਾਲ ਮਸ਼ਹੂਰ ਕੁਲਦੀਪ ਅਤੇ ਚਾਹਲ ਦੀ ਜੋੜੀ ਵਿਸ਼ਵ ਕੱਪ ਦੇ ਵਿੱਚ ਵੀ ਖੇਡਦੀ ਨਜ਼ਰ ਆਵੇਗੀ।